ਲਓ ਵੀ ਮਿੱਤਰ ਪਿਆਰੋ, ਆਪਾਂ ਨਿੰਮ ਬੰਨਣ ਦੀ ਅੱਜ ਵੀਡੀਓ ਲੈ ਕੇ ਆਏ ਹਾਂ। ਸੋ ਸਾਰੇ ਜਾਣੇ ਜ਼ਰੂਰ ਦੇਖਣਾ। ਇਹਦੇ ਵਿੱਚ ਸਾਰੇ ਉਹ ਗੀਤ ਗਾਉਣ ਜੋ ਬੁੜੀਆਂ ਗਾਉਂਦੀਆਂ ਹੁੰਦੀਆਂ ਨਿੰਮ ਬੰਨਣ ਵੇਲੇ, ਉਹਨਾਂ ਦੀ ਵੀਡੀਓ ਅੱਗੇ ਤੁਹਾਨੂੰ ਦਿਖਾਵਾਂਗੇ। ਤੇ ਇਹ ਵੀਡੀਓ ਨੂੰ ਅਸੀਂ ਤੇਜ਼ ਕੀਤਾ ਤਾਂ ਇਹ ਬਾਹਲੀ ਲੰਮੀ ਬਣ ਜਾਣੀ ਸੀ ਜੇ ਸਾਰੇ ਨਿੰਮ ਬਣਾਉਣ ਦੀ ਵੀਡੀਓ ਬਣਾਉਂਦੇ ਤਾਂ। ਤੇ ਅੱਗੇ ਆਏ ਆ ਬੱਚੇ, ਇਹ ਲੈਣ ਲੱਗ ਗਏ ਪੰਗੇ ਫੋਨ ਨਾਲ, ਸੈਲਫੀ ਸਟਿੱਕ ਤੇ ਲੱਗਿਆ ਸੀਗਾ। ਤੇ ਮੈਂ ਕਿਹਾ ਚਲੋ ਭਾਈ ਮੈਂ ਫੋਨ ਚੱਕ ਹੀ ਲੈਣਾ ਇਹਦੇ ਤੋਂ, ਤੁਸੀਂ ਆ ਜਾਓ ਪੰਗੇ ਲੈਣੇ ਆ ਤਾਂ। ਉਹ ਫਿਰ ਵੀ ਪੰਗੇ ਲੈਣੋਂ ਨਹੀਂ ਹਟੇ। ਤੇ ਚਲੋ ਸ਼ੁਰੂ ਕਰਦੇ ਹਾਂ ਹੁਣ ਅੱਗੇ ਦੀ ਵੀਡੀਓ, ਨਿੰਮ ਬੰਨਣ ਦੀ ਸਾਰੀ ਰਸਮ। ਸੋ ਸੁਬਾਹ ਸਦਿਆਂ ਉੱਠ ਕੇ ਨਿੰਮ ਤੋੜ ਕੇ ਰੱਖਿਆ ਪਿਆ ਸੀਗਾ ਤੇ ਉਹਦੀਆਂ ਗੁੱਟੀਆਂ ਬੰਨ੍ਹ ਲਈਆਂ ਸੀ ਅਸੀਂ, ਮੈਂ ਤੇ ਭੂਆ ਨੇ ਰਲ ਕੇ। ਤੇ ਉਹਦੇ ਵਿੱਚ ਜਿਹੜਾ ਸਮਾਨ ਬਲੂਨਸ ਲਾਉਣ ਵਾਲੇ ਰਹਿੰਦੇ ਸੀਗੇ, ਕਾਕੇ ਲਾਉਣ ਵਾਲੇ ਰਹਿੰਦੇ ਸੀਗੇ, ਬੋਲਾਂ ਲਾਉਣ ਵਾਲੀਆਂ ਰਹਿੰਦੀਆਂ ਸੀ, ਉਹ ਫਿਰ ਅਸੀਂ ਬਾਅਦ ਦੇ ਵਿੱਚ ਲਾਈਆਂ। ਸੋ ਉਹ ਲਾਉਣ ਤੋਂ ਬਾਅਦ ਫਿਰ ਅਸੀਂ ਬੰਨਣ ਦੀ ਤਿਆਰੀ ਕਰ ਲਈ ਨਿੰਮ ਨੂੰ। ਤੇ ਆਜੋ ਤੁਹਾਨੂੰ ਲੈ ਕੇ ਚੱਲਦੇ ਹਾਂ ਉਹ ਗੀਤਾਂ ਨਹੀਂ ਉਹ ਗਾਉਣ ਜੋ ਪੁਰਾਣੇ ਜ਼ਮਾਨੇ ਦੇ ਵਿੱਚ ਵੀ ਬੁੜੀਆਂ ਇਹ ਗਾਉਂਦੀਆਂ ਹੁੰਦੀਆਂ ਸੀਗੀਆਂ ਜਦੋਂ ਆਪਾਂ ਨਿੰਮ ਬੰਨ੍ਹਦੇ ਸੀਗੇ। ਸੋ ਵੀਡੀਓ ਨਾਲ ਜ਼ਰੂਰ ਬਣੇ ਰਹੋ, ਵੀਡੀਓ ਨੂੰ ਪੂਰਾ ਦੇਖੋ ਤੇ ਲਾਈਕ ਸ਼ੇਅਰ ਜ਼ਰੂਰ ਕਰੋ ਜੀ।
ਚਿੱਟਾ ਚਾਦਰਾ ਨੂੰ ਮੇਰੇ ਉੱਤੋਂ ਤਰ ਗਿਆ, ਮਾਪਿਓ ਵੇ ਤੁਹਾਡੀ ਵੇਲ ਵਧੇ।
ਮੈਂ ਕਿ ਮੈਂ ਸੰਭਾਲਦਾ।
ਮਾਪਿਓ ਵੇ ਤੁਹਾਡੀ ਵੇਲ।
ਚਲੋ ਵੀ ਚਲੋ ਚਲੋ।
ਉਹ ਵਾਰੀ ਲੈਂਦੇ, ਵਾਰੀ ਲੈ ਲਓ।
ਚਲੋ ਵੀ ਚਲੋ ਚਲੋ, ਸਾਥ ਰੱਖੋ।
ਚਾਦਰਾ ਮੇਰੇ ਉੱਤੋਂ ਤਰ ਗਿਆ, ਮਾਪਿਓ ਵੇ ਤੁਹਾਡੀ ਵੇਲ ਵਧੇ। ਮੇਰਾ ਵੀਰ ਭਰਾਵਾਂ ਸਮੀਰ, ਮੇਰਾ ਵੀਰ ਭਾਈਆਂ ਵੇਲ ਵਧੇ।
ਚਿੱਟਾ ਚਾਦਰਾ।
ਮੇਰਾ ਵੀਰ ਭਰਾਵਾਂ ਸੰਗ ਰਲ ਗਿਆ, ਮਾਪਿਓ ਵੇ ਤੁਹਾਡੀ ਵੇਲ ਵਧੇ। ਤੂੰ ਬਹਿ ਕੇ
ਤੂੰ ਮੈਕ ਸੰਭਾਲ ਲੈ, ਮੈਂ ਜਾ ਵੜਦਾ ਤਾਂ।
ਤੇਰੀ ਮਾਸੀ ਨੂੰ ਪੁੱਛ। ਅੱਜ ਦਾ ਦਿਨ ਸੁਲੱਖਣਾ ਨੀ ਸਾਡੇ ਨਿਤ ਨਿਤ ਆਵੇ, ਸੁਲੱਖਣਾ ਨੀ ਸਾਡੇ ਨਿਤ ਨਿਤ ਆਵੇ। ਅੱਜ ਸ਼ਾਦੀਆਂ ਜੀ ਦਾਦੀ ਸ਼ਗਨ ਮਨਾਵੇ, ਦਾਦੇ ਦੇ ਮਨ ਵਿੱਚ ਸ਼ਾਦੀਆਂ ਜੀ ਦਾਦੀ ਸ਼ਗਨ ਮਨਾਵੇ।
Sukh Sukhna ਜੀ ਸਾਡੇ ਨਿਤ ਨਿਤ ਆਵੇ। ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ।
ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ। ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ।
ਤਾਏ ਦੇ ਮਨ ਵਿੱਚ ਸ਼ਾਦੀਆਂ ਜੀ ਤਾਈ ਸ਼ਗਨ ਮਨਾਵੇ। ਤਾਏ ਦੇ ਮਨ ਵਿੱਚ ਸ਼ਾਦੀਆਂ ਜੀ ਤਾਈ ਸ਼ਗਨ ਮਨਾਵੇ।
ਤਾਏ ਦੇ ਮਨ ਵਿੱਚ ਸ਼ਾਦੀਆਂ ਜੀ ਤਾਈ ਸ਼ਗਨ ਮਨਾਵੇ। ਤਾਏ ਦੇ ਮਨ ਵਿੱਚ ਸ਼ਾਦੀਆਂ ਜੀ ਤਾਈ ਸ਼ਗਨ ਮਨਾਵੇ।
ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ। ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ।
ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ। ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ।
ਫੁੱਫੜ ਦੇ ਮਨ ਵਿੱਚ ਸ਼ਾਦੀਆਂ ਜੀ ਭੂਆ ਸ਼ਗਨ ਮਨਾਵੇ। ਫੁੱਫੜ ਦੇ ਮਨ ਵਿੱਚ ਸ਼ਾਦੀਆਂ ਜੀ ਭੂਆ ਸ਼ਗਨ ਮਨਾਵੇ।
ਫੁੱਫੜ ਦੇ ਮਨ ਵਿੱਚ ਸ਼ਾਦੀਆਂ ਜੀ ਭੂਆ ਸ਼ਗਨ ਮਨਾਵੇ। ਫੁੱਫੜ ਦੇ ਮਨ ਵਿੱਚ ਸ਼ਾਦੀਆਂ ਜੀ ਭੂਆ ਸ਼ਗਨ ਮਨਾਵੇ।
ਗੋਡੇ ਗੋਡੇ ਗਾਰਾ ਵਿੱਚ ਮੇਰੇ ਵੀਰ ਖੜਾ, ਗਲ ਸੋਨੇ ਦੀ ਮਾਲਾ, ਵੀਰ ਖੜਾ ਗਲ ਸੋਨੇ ਦੀ ਮਾਲਾ ਵਿੱਚ।
ਸਤਿਗੁਰ ਹੋਇਆ ਦਿਆਲ ਨੀ ਹੁਣ ਮੇਵੇ ਲੱਗਦੇ। ਬਾਬਲ ਜੀ ਦੇ
ਮੇਵੇ ਲੱਗਦੇ। ਇੱਧਰ ਉੱਧਰ ਚੱਲ।
ਬਾਬਲ ਜੀ ਦੇ ਬਾਰ ਨੀ ਹੁਣ ਮੇਵੇ ਲੱਗਦੇ।
ਸਤਿਗੁਰ ਹੋਇਆ ਦਿਆਲ ਨੀ ਹੁਣ ਮੇਵੇ ਲੱਗਦੇ।
ਬਾਰ ਨੀ
ਲੱਗਿਆ ਹਰਾ ਕਚਾਰ ਨੀ ਹੁਣ ਮੇਵੇ ਲੱਗਦੇ।
ਸਤਿਗੁਰ ਮਲਕੀਤ ਕੌਰ ਕੁੜੀ ਦੇ ਬਾਰ ਬੂਟਾ ਲੱਗਿਆ ਹਰਾ ਕਚਾਰ ਨੀ ਹੁਣ ਮੇਵੇ ਲੱਗਦੇ।
ਸਤਿਗੁਰ ਹੋਇਆ ਨਿਹਾਲ ਨੀ ਹੁਣ ਮੇਵੇ ਲੱਗਦੇ।
ਸਤਿਗੁਰ ਹੋਇਆ ਦਿਆਲ ਨੀ ਹੁਣ ਮੇਵੇ ਲੱਗਦੇ।
ਸੋਨਿਆਂ ਦੇ ਸਾਗ ਨੂੰ ਬੜਾ ਰੰਗ ਲੱਗਿਆ ਬਾਬਾ ਜੀ ਦੇ ਬਾਗ ਨੂੰ।
ਬੜੇ ਰੰਗ ਲੱਗੇ ਵੀਰੇ ਦੇ ਦੇ ਬਾਰ ਨੂੰ।
ਵੱਟੀ ਵੱਟੀ ਫਿਰ ਗਈ ਸੋਨਿਆਂ ਦੇ ਸਾਗ ਨੂੰ, ਬੜਾ ਰੰਗ ਲੱਗਿਆ ਵੀਰ ਜੀ ਦੇ ਬਾਗ ਨੂੰ।
ਵੱਟੀ ਵੱਟੀ ਫਿਰ ਗਈ ਛੋਲਿਆਂ ਦੇ ਸਾਗ ਨੂੰ, ਬੜਾ ਰੰਗ ਲੱਗਿਆ ਵੀਰੇ ਦੇ ਬਾਰ ਨੂੰ। ਸੁਰਜੀਤ ਕੌਰ ਕੁੜੀ ਦੇ ਬਾਰ ਬੂਟਾ ਲੱਗਿਆ ਹਰਾ ਕਚਾਰ ਜੀ ਹੁਣ ਮੇਵੇ ਲੱਗਦੇ। ਸਤਿਗੁਰ
ਹੋਇਆ
ਹੁਣ ਮੇਵੇ ਲੱਗਣਗੇ।
ਸਰਜੀਤ
ਕੌਰ ਕੁੜੀ ਦੇ ਬਾਰ ਬੂਟਾ ਲੱਗਿਆ ਹਰਾ ਕਚਾਰ ਜੀ ਹੁਣ ਮੇਵੇ ਲੱਗੇ।
ਸਤਿਗੁਰ ਹੋਏ ਦਿਆਲ ਜੀ ਹੁਣ ਮੇਵੇ ਲੱਗੇ।
ਸੁਰਜੀਤ ਕੌਰ ਮਾਤਾ ਰਾਣੀਏ ਨੀ ਸਾਡੀ ਮੰਨ ਲੈ ਵਧਾਈ। ਸੁਰਜੀਤ ਕੌਰ ਮਾਤਾ ਰਾਣੀਏ ਨੀ ਸਾਡੀ ਮੰਨ ਲੈ ਵਧਾਈ।
ਗੁਲਾਬੋ ਰਾਣੀਏ ਨੀ ਸਾਡੀ ਮੰਨ ਲੈ ਵਧਾਈ। ਗੁਲਾਬੋ ਰਾਣੀਏ ਨੀ ਸਾਡੀ ਮੰਨ ਲੈ ਵਧਾਈ। ਦੂਜੀ ਦਾ ਨਾਂ ਕੀ ਹੈ? ਨਿੱਕੀ ਦਾ
ਰਾਜਵੀਰ।
ਰਾਣੀਏ ਨੀ ਸਾਡੀ ਮੰਨ ਲੈ ਵਧਾਈ।
ਹਾਰੇ ਦੁੱਧ ਕੁੜੇਂਦੀਆਂ ਵੇ ਉੱਤੇ ਆਈ ਐ ਮਲਾਈ। ਹਾਰੇ ਦੁੱਧ ਕੁੜੇ
ਮਲਾਈ। ਰਾਣੀਏ ਨੀ ਸਾਡੀ ਮੰਨ ਲੈ
ਹਾਰ ਨੀ ਹੁਣ ਮੇਵੇ ਲੱਗਦੇ
ਹੋਏ
ਤਿਆਰ ਨੀ ਹੁਣ ਮੇਵੇ ਲੱਗੇ। ਕੁੜੀ ਦੇ ਬਾਹਰ ਬੂਟਾ ਲੱਗਿਆ ਹਰਾ ਕਚਾਰ ਵੀ ਹੁਣ ਮੇਵੇ ਲੱਗੇ। ਸਤਿਗੁਰ ਹੋਏ ਤਿਆਰ ਜੀ ਹੁਣ ਮੇਵੇ ਲੱਗੇ। ਹਾਰੇ ਦੁੱਧ ਕੁੜੇਂਦਿਆ ਵੇ ਉੱਤੇ ਆਈਆ ਮਲਾਈ। ਹਾਰੇ ਦੁੱਧ ਕੁੜੇਂਦਿਆ ਵੇ ਉੱਤੇ ਆਈਆ ਮਲਾਈ।
ਹਾਰੇ ਦੁੱਧ ਕੁੜੇਂਦੀ ਆਵੇ ਉੱਤੇ ਆਈਆ ਮਲਾਈ। ਹਾਰੇ ਦੁੱਧ ਕੁੜੇਂਦੀ ਆਵੇ ਉੱਤੇ ਆਈਆ ਮਲਾਈ।
ਅਮਨ ਰਾਣੀਏ ਨੀ ਸਾਡੀ ਮੰਨ ਲੈ ਵਧਾਈ। ਅਮਨ ਰਾਣੀਏ ਨੀ ਸਾਡੀ ਮੰਨ ਲੈ ਵਧਾਈ।
ਅਮਨ ਰਾਣੀਏ ਨੀ ਸਾਡੀ ਮੰਨ ਲੈ ਵਧਾਈ। ਅਮਨ ਰਾਣੀਏ ਨੀ ਸਾਡੀ ਮੰਨ ਲੈ ਵਧਾਈ।
ਹਾਰੇ
ਦੁੱਧ ਕੁੜੇਂਦਿਆ ਵੇ ਉੱਤੇ ਆਈਆ ਮਲਾਈ। ਹਾਰੇ ਦੁੱਧ ਕੁੜੇਂਦਿਆ ਵੇ ਉੱਤੇ ਆਈਆ ਮਲਾਈ।
ਹਾਰੇ ਦੁੱਧ ਕੁੜੇਂਦੀ ਆਵੇ ਉੱਤੇ ਆਈਆ ਮਲਾਈ। ਹਾਰੇ ਦੁੱਧ ਕੁੜੇਂਦੀ ਆਵੇ ਉੱਤੇ ਆਈਆ ਮਲਾਈ।
ਰਾਜੂ ਰਾਣੀਏ ਨੀ ਸਾਡੀ ਮੰਨ ਲੈ ਵਧਾਈ। ਰਾਜੂ ਰਾਣੀਏ ਨੀ ਸਾਡੀ ਮੰਨ ਲੈ ਵਧਾਈ।
ਰਾਜੂ ਰਾਣੀਏ ਨੀ ਸਾਡੀ ਮੰਨ ਲੈ ਵਧਾਈ। ਰਾਜੂ ਰਾਣੀਏ ਨੀ ਸਾਡੀ ਮੰਨ ਲੈ ਵਧਾਈ।
ਇੱਧਰ ਬੈਠੀ ਹੈ, ਹੋਰ ਨਾ ਕੁੱਤਾ ਕੱਤਾ ਬਣ।
ਖਰਗੋਸ਼ ਦੇਖੀ ਹੈ ਹੀ ਨਹੀਂ ਕੁੱਤਾ ਤੇ ਖਰਗੋਸ਼ ਫੜੀ ਬੈਠੀ ਹੈ ਤਾਂ ਇੱਥੇ ਦੇਖੀ ਜਾਂਦੀ ਹੈ। ਜਾ ਉੱਧਰ।
ਫਰੀ ਬਣਨ ਵਾਲੀ ਪਿੱਛੇ ਖੜੀ ਆ।
ਲਿਆ ਇੱਧਰ।
ਜੀ ਹੁਣ ਮੇਵੇ ਲੱਗਦੇ, ਸਤਿਗੁਰ ਹੋਏ ਦਿਆਲ ਜੀ, ਹੁਣ ਮੇਵੇ ਲੱਗੇ। ਦੇ ਬਾਰ ਬੂਟਾ ਲੱਗਿਆ ਹਰਾ ਕਚਾਰ ਜੀ, ਹੋਇਆ ਦਿਆਲ ਜੀ, ਹੁਣ ਮੇਵੇ ਲੱਗਦੇ।
ਹਾਰੇ ਦੁੱਧ ਕੁੜਿੰਦਿਆਂ ਵੇ ਉੱਤੇ ਆਈਆ ਮਲਾਈ, ਹਾਰੇ ਦੁੱਧ ਕੁੜਿੰਦਿਆਂ ਵੇ ਉੱਤੇ ਆਈਆ ਮਲਾਈ। ਹਰਪ੍ਰੀਤ ਰਾਣੀਏ ਨੀ ਸਾਡੀ ਮਨ ਲੈ ਵਧਾਈ, ਹਰਪ੍ਰੀਤ ਰਾਣੀਏ ਨੀ ਸਾਡੀ ਮਨ ਲੈ ਵਧਾਈ।
ਜਨਮਿਆ
ਵੀਰਾ ਆਪਣੀ ਮਨੇਰ ਨੀ ਵੇ ਖੀਰ, ਕੰਧੀ ਚਾਨਣ ਹੋ ਗਿਆ ਵੇ ਕੋਈ ਜੱਗ ਵਿੱਚ ਪੈ ਗਿਆ ਵੇ ਅੰਤੋਂ ਪਿਆਰਿਆ ਸੀਰ।
ਚਲੋ ਰਾਣੀ ਨੂੰ ਫੜਾ ਦੇ।
ਵੀਰਾ ਤੂੰ ਕਰਮਿਆ ਵੀਰਾ ਆਪਣੀ ਮਾਂ ਨੇ ਨੀ ਵੇ ਖੀਰ। ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ, ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ।
ਦਿਨ
ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ, ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ। ਦਾਦੇ ਮਨ ਵਿੱਚ ਸ਼ਾਦੀਆਂ ਜੀ ਦਾਤਾ ਸ਼ਗਨ ਮਨਾਵੇ।
ਬਹਿ ਬਿੰਦ ਭਾਣੇ ਵਿੱਚ ਖੜਾ ਨਹੀਂ।
ਆਰੀਏ ਸਾਡੇ ਆਉਂਦਿਆਂ ਦੇ
ਆਉਂਦਿਆਂ ਦੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ ਦੇ
ਸਾਡੇ ਆਉਂਦਿਆਂ ਦੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ ਦੇ ਆਉਂਦਿਆਂ ਦੇ ਸ਼ਗਨ ਮਨਾ ਡਾਰੀਏ, ਸਾਡੇ ਆਉਂਦਿਆਂ ਦੇ। ਕੁਲਵਿੰਦਰ ਕੁੜੀ ਹੁਣ ਮੇਵੇ ਲੱਗਦੇ, ਸਤਿਗੁਰ ਹੋਏ ਦਿਆਲ ਜੀ, ਹੁਣ ਮੇਵੇ ਲੱਗੇ।
ਮੇਵੇ ਕੁੜੀ ਦੇ ਬਾਹਰ ਨੀ ਹੁਣ ਮੇਵੇ ਲੱਗੇ।
ਹਾਰੇ ਦੁੱਧ ਕੁੜੇਂਦੀਆਂ ਵੇ ਉੱਤੇ ਆਈਆ ਮਲਾਈ,
ਹਾਰੇ ਦੁੱਧ ਕੁੜੇਂਦੀਆਂ ਵੇ ਉੱਤੇ ਆਈਆ ਮਲਾਈ।
ਆ ਇੱਧਰ ਕਰ।
ਬੇਬੇ ਗੁਰਦੀਪ ਕੌਰ।
ਆ ਬੀਬੀ ਨੂੰ ਫੜਾ ਦੇ, ਆ ਬੀਬੀ ਫੜੀ।
ਕਰ ਲੋ ਸੂਟ ਜਾਏ ਥੱਲੇ ਜੇ।
ਬੇਬੇ ਗੁਰਦੀਪ ਕੁਰੇ ਸਾਡੀ ਮੰਨ ਲੈ ਵਧਾਈ, ਬੇਬੇ ਗੁਰਦੀਪ ਕੁਰੇ ਨੀ ਸਾਡੀ ਮੰਨ ਲੈ ਵਧਾਈ।
ਇੱਕ ਮਿੰਟ, ਇੱਕ ਮਿੰਟ। ਸਾਡੀ ਮੰਨ ਲੈ ਵਧਾਈ, ਬੇਬੇ ਗੁਰਦੀਪ ਕੁਰੇ ਨੀ ਸਾਡੀ ਮੰਨ ਲੈ ਵਧਾਈ।
ਹਾਰੇ ਦੁੱਧ ਕੁੜੇਂਦੇ ਆਵੇ ਉੱਤੇ ਆਈਆ ਮਲਾਈ, ਹਾਰੇ ਦੁੱਧ ਕੁੜੇਂਦੇ ਆਵੇ ਉੱਤੇ ਆਈਆ ਮਲਾਈ।
ਜਿੰਨੀਆਂ ਬੜੀਆਂ ਸੀ ਆਏ ਹੋਰ ਬੰਨ
ਕੁਲਵਿੰਦਰ ਰਾਣੀਏ ਨੀ ਸਾਡੀ ਮੰਨ ਲੈ ਵਧਾਈ, ਕੁਲਵਿੰਦਰ ਰਾਣੀਏ ਨੀ ਸਾਡੀ ਮੰਨ ਲੈ ਵਧਾਈ। ਰਾਣੀਏ ਨੀ ਸਾਡੀ ਮੰਨ ਲੈ ਵਧਾਈ, ਕੁਲਵਿੰਦਰ
ਦਰਬਾਰ ਸੇ ਦਰਬਾਰ ਖੜਾ ਤੂੰ ਜਮਾ ਧਿਆਨ।
ਉਰੇ ਆ ਪੁੱਤ, ਆ ਆ ਮੈਂ ਮੈਂ
ਅਚਣ ਵਿੱਚ ਖੀਰੇ ਨੀ ਆ ਜਾ ਭੈਣੇ ਸਰ ਦਰ ਤੇ, ਤੇਲ ਚੋ ਨੀ ਆਏ ਨੇ ਤੇਰੇ ਵੀਰੇ ਨੀ ਆ ਜਾ ਭੈਣੇ ਸਰ ਦਰ ਤੇ। ਰਾਣੀ ਕੁੜੀ ਦੇ ਬਾਰ ਬੂਟਾ ਲੱਗਿਆ ਹਰਾ ਕਚਾਰ ਜੀ, ਹੁਣ ਮੇਵੇ ਲੱਗੇ। ਸਤਿਗੁਰ ਹੋਏ ਦਿਆਲ ਜੀ, ਹੁਣ ਮੇਵੇ ਲੱਗੇ।
ਅਰੇ ਦੁੱਧ ਕੁੜਿੰਦਿਆ ਵੇ ਉੱਤੇ ਆਈ ਐ ਮਲਾਈ, ਹਾਰੇ ਦੁੱਧ ਕੁੜਿੰਦਿਆ ਵੇ ਉੱਤੇ ਆਈ ਐ ਮਲਾਈ। ਰਾਣੀਏ
ਰਾਣੀ ਰਾਣੀ
ਸਾਡੀ ਮੰਨ ਲੈ
ਰਾਣੀ ਰਾਣੀ।
ਬੀਬੀ ਰਾਣੀਏ ਨੀ ਸਾਡੀ ਮੰਨ ਲੈ ਵਧਾਈ, ਬੀਬੀ ਰਾਣੀਏ ਨੀ ਸਾਡੀ ਮੰਨ ਲੈ ਵਧਾਈ। ਚਿੱਟਾ ਚਾਦਰਾ ਬਨੇਰੇ ਉੱਤੋਂ ਤਰ ਗਿਆ, ਮਾਪਿਓ ਵੇ ਥੋਡੀ ਵੇਲ ਵਧੇ। ਮੇਰਾ ਵੀਰ ਭਰਾਵਾਂ ਸੰਗ ਰਲ ਗਿਆ, ਮਾਪਿਓ ਵੇ ਥੋਡੀ ਵੇਲ ਵਧੇ।
ਹਰੀ
ਹਰੀ ਗੰਦਲ ਮੰਗਾ ਰਾਣੀਏ ਸਾਡੇ ਆਉਂਦਿਆਂ ਦੇ, ਸਾਡੇ ਆਉਂਦਿਆਂ ਦੇ ਸ਼ਗਨ ਮਨਾ ਰਾਣੀਏ ਸਾਡੇ ਆਉਂਦਿਆਂ ਦੇ।
ਰਾਣੀਏ ਸਾਡੇ ਆਉਂਦਿਆਂ ਦੇ, ਆਉਂਦਿਆਂ ਦੇ ਸ਼ਗਨ ਮਨਾ ਰਾਣੀਏ ਸਾਡੇ ਆਉਂਦਿਆਂ ਦੇ।
ਸਾਡੇ ਹਰੀ ਹਰੀ ਗੰਦਲ ਮੰਗਾ ਰਾਣੀਏ ਸਾਡੇ ਆਉਂਦਿਆਂ ਦੇ, ਸਾਡੇ ਆਉਂਦਿਆਂ ਦੇ ਸ਼ਗਨ ਮਨਾ ਰਾਣੀਏ ਸਾਡੇ ਆਉਂਦਿਆਂ ਦੇ।
ਅੱਗੋਂ ਕਹਿੰਦੇ ਆ ਕਿ ਰਾਣੀ ਕੁੜੀਏ ਦੇਖ ਨਾ ਦਰਵਾਜ਼ੇ ਅੰਦਰ ਖੜ ਕੇ, ਨੀ ਚਾਹ ਦਾ ਪਤੀਲਾ ਧਰ ਲੈ, ਮੁੰਡੇ ਆਉਂਦੇ ਨੇ ਆਉਂਦੇ ਨੇ ਸਕੂਲੋਂ ਪੜ੍ਹ ਕੇ। ਕਹਾ ਦਿੰਦੇ ਆਪਾਂ ਨੂੰ ਕਿ।
ਰਾਣੀ ਕੁੜੀਏ ਦੇਖਣਾ ਦਰਵਾਜ਼ੇ ਅੰਦਰ ਖੜ ਕੇ, ਨੀ ਚਾਹ ਦਾ ਪਤੀਲਾ ਧਰ ਲੈ, ਮੁੰਡੇ ਆਉਂਦੇ ਨੇ ਸਕੂਲੋਂ ਪੜ੍ਹ ਕੇ, ਨੀ ਚਾਹ ਦਾ ਪਤੀਲਾ ਧਰ ਲੈ। ਗੁੜ ਦੀ ਰੋੜੀ ਚਾਹ ਦੀ ਪੱਤੀ ਦੁੱਧ ਬਾਜ਼ਾਰੋਂ ਲਾ ਲੈ, ਨੀ ਅਸੀਂ ਕਿਹੜਾ ਨਿੱਤ ਆਉਣਾ, ਸਾਨੂੰ ਚਾਹ ਦਾ ਗਲਾਸ ਪਿਆ ਦੇ, ਨੀ ਅਸੀਂ ਕਿਹੜਾ ਨਿੱਤ ਆਉਣਾ।
ਸੋ ਕਿਉਂ ਨਾ ਮੈਂ ਸੋਚਿਆ ਵੀ ਫਰੰਟ ਕੈਮਰੇ ਨਾਲ ਵੀਡੀਓ ਬਣਾਈ ਜਾਵੇ, ਆਪਦੀ ਫੋਟੋ ਵੀ ਲਿਆਂਦੀ ਜਾਵੇ। ਨਿੰਮ ਦੀ ਰਸਮ ਤੋਂ ਬਾਅਦ ਅਸੀਂ ਹੁਣ ਚੱਲੇ ਸੀਗੇ ਘਰੇ ਤੇ ਪੀਂਦੇ ਹਾਂ ਜਾ ਕੇ ਚਾਹ ਪਾਣੀ। ਸੋ ਇਦਾਂ ਦੇ ਬਲੌਗ ਅਸੀਂ ਲੈ ਕੇ ਆਉਂਦੇ ਰਵਾਂਗੇ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਇੰਨੇ ਨਾਲ ਸਾਡੇ ਵਿੱਚ ਹੌਸਲਾ ਪੈਂਦਾ ਵੀਡੀਓ ਬਣਾਉਣ ਦਾ। ਧੰਨਵਾਦ ਜੀ।